ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਅੱਜ ਸਿਆਸੀ ਲਿਹਾਜ਼ ਉੱਤੇ ਵੱਡੇ ਪੱਧਰ ਉੱਤੇ ਹਲਚਲ ਵੇਖਣ ਨੂੰ ਮਿਲੀ। ਕਹਿਣ ਦਾ ਭਾਵ ਕਿ ਜਿਮਨੀ ਚੋਣ ਬੁਖਾਰ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਤੇਜ਼ ਹੋਣ ਲੱਗਾ ਹੈ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਅੱਜ ਇੱਕ ਸਿਆਸੀ ਲਿਹਾਜ਼ ਦੀ ਅਹਿਮ ਖਬਰ ਆਉਂਦੀ ਹੈ ਕਿ ਸਾਬਕਾ ਅਕਾਲੀ ਆਗੂ, ਜਿਨ੍ਹਾਂ ਨੇ ਭਾਵੇਂ ਪਿਛਲੇ ਸਾਲ ਨਵੰਬਰ ਵੀਹ ਸੌ ਚੌਵੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿੱਤਾ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਹਰਮੀਤ ਸਿੰਘ ਸੰਧੂ, ਜਿਹੜੇ ਕਿ ਉੱਥੋਂ ਦੋ ਹਜ਼ਾਰ ਦੋ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤਦੇ ਆ, ਫਿਰ ਵੀਹ ਸੌ ਸੱਤ ਤੇ ਵੀਹ ਸੌ ਬਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਉੱਤੇ ਵਿਜੇਤਾ ਬਣੇ ਤੇ ਮੁੱਖ ਪਾਰਲੀਮਾਨੀ ਸਕੱਤਰ ਵਜੋਂ ਵੀ ਉਹ ਨਿਯੁਕਤ ਰਹੇ। ਕਹਿਣ ਦਾ ਭਾਵ ਕਿ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਸਿਆਸੀ ਲਿਹਾਜ਼ ਉੱਤੇ ਉਹ ਇੱਕ ਵਰਕਰ ਵਜੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਪਾਰਟੀ ਦੇ ਵੱਡੇ ਆਗੂ ਮਨੀਸ਼ ਸਿਸੋਦੀਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੌਜੂਦਗੀ ਦੇ ਵਿੱਚ ਅੱਜ ਉਹਨਾਂ ਨੇ ਨਵੀਂ ਜਿਹੜੀ ਹੈ ਸਿਆਸੀ ਪਾਰੀ ਉਹਦਾ ਐਲਾਨ ਕੀਤਾ ਹੈ। ਬਕਾਇਦਾ ਉਹਨਾਂ ਦੇ ਗਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਸਿੰਬਲ ਉਹ ਪਾ ਦਿੱਤਾ ਗਿਆ। ਕਹਿਣ ਦਾ ਭਾਵ ਕਿ ਵੱਡੇ ਪੱਧਰ ਉੱਤੇ ਪਿਛਲੇ ਦਿਨਾਂ ਤੋਂ ਭਾਵੇਂ ਚਰਚਾ ਸੀ ਕਿ ਆਮ ਆਦਮੀ ਪਾਰਟੀ ਤਰਨਤਾਰਨ ਦੇ ਜਿਮਨੀ ਚੋਣ ਲਿਹਾਜ਼ ਨੂੰ ਲੈ ਕੇ ਵੱਡੇ ਪੱਧਰ ਉੱਤੇ ਸਿਆਸੀ ਪੱਧਰ ਦੀ ਘੋਖ ਪੜਤਾਲ ਦੇ ਵਿੱਚ ਹੈ, ਤੇ ਅੱਜ ਇਸ ਚਰਚਾ ਦੇ ਅਨੁਕੂਲ ਹੀ ਜਿਹੜੀ ਗੱਲ ਸਾਹਮਣੇ ਆਈ, ਹਰਮੀਤ ਸਿੰਘ ਸੰਧੂ ਉਹਨਾਂ ਦੀ ਜਿਹੜੀ ਵਾਪਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੀ ਹੈ। ਖੈਰ, ਜਿਮਨੀ ਚੋਣ ਤਰਨਤਾਰਨ ਦਾ ਇਹ ਅਖਾੜਾ ਕਦੋਂ ਵੱਜਦਾ ਹੈ, ਚੋਣ ਕਮਿਸ਼ਨ ਵੱਲੋਂ ਕਦੋਂ ਇਸ ਦੀ ਤਰੀਕ ਅਨਾਉਂਸ ਹੁੰਦੀ ਹੈ, ਪਰੰਤੂ ਛੇ ਮਹੀਨੇ ਦੇ ਵਿੱਚ ਇਹ ਚੋਣ ਹੋਣੀ ਕਰੀਬ ਸੰਭਾਵਨਾ ਮੋਟੇ ਤੌਰ ਉੱਤੇ ਹੈ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਹਲਕਾ ਤਰਨਤਾਰਨ ਤੋਂ ਵਿਧਾਇਕ ਡਾਕਟਰ ਕੁਲਦੀਪ ਸਿੰਘ ਸੋਹਲ, ਉਹਨਾਂ ਦੀ ਬੇਵਕਤੀ ਮੌਤ ਹੋ ਗਈ ਸੀ, ਜਿਸ ਤੋਂ ਮਗਰੋਂ ਜਿਮਨੀ ਚੋਣ ਦੀ ਜਿਹੜੀ ਚਰਚਾ ਉਹ ਵੱਡੇ ਪੱਧਰ ਉੱਤੇ ਵਧੀ। ਖੈਰ, ਆਮ ਆਦਮੀ ਪਾਰਟੀ ਨੇ ਅੱਜ ਇੱਕ ਤਰ੍ਹਾਂ ਜੇ ਕਹਿ ਲਈਏ, ਭਾਵੇਂ ਕਿ ਹਾਲੇ ਪਾਰਟੀ ਨੇ ਉੱਥੋਂ ਦੇ ਉਮੀਦਵਾਰ ਦਾ ਅਧਿਕਾਰ ਤੌਰ ਤੇ ਫੈਸਲਾ ਲੈਣਾ ਹੈ, ਪਰੰਤੂ ਮੋਟੇ ਤੌਰ ਤੇ ਸਮਝਿਆ ਜਾ ਰਿਹਾ ਕਿ ਪਾਰਟੀ ਹੁਣ ਜਿਹੜੀ ਹੈ ਆਪਣੇ ਉਮੀਦਵਾਰ ਦਾ ਫੈਸਲਾ ਉਹ ਹਰਮੀਤ ਸਿੰਘ ਸੰਧੂ ਦੇ ਇਰਦ ਗਿਰਦ ਹੀ ਲਵੇਗੀ। ਬਾਕੀ ਵੇਖਣ ਵਾਲੀ ਗੱਲ ਹੈ ਕਿ ਬਾਕੀ ਜਿਹੜੀਆਂ ਪਾਰਟੀਆਂ ਨੇ, ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਕਾਂਗਰਸ, ਉੱਥੋਂ ਕਿਸ ਤਰ੍ਹਾਂ ਦੀ ਰਣਨੀਤੀ ਉਲੀਕਣਗੀਆਂ, ਕਿਹੜੇ-ਕਿਹੜੇ ਉਹਨਾਂ ਦੇ ਉਮੀਦਵਾਰ ਹੋਣਗੇ। ਇਸ ਵੇਲੇ ਪੰਜਾਬ ਦੀ ਸਿਆਸਤ ਕਈ ਉਸਲ ਵੱਟੇ ਵੀ ਲੈਂਦੀ ਵਿਖਾਈ ਦੇ ਰਹੀ ਹੈ। ਖਾਸ ਕਰਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਜਿਹੜਾ ਵੱਡੇ ਪੱਧਰ ਉੱਤੇ ਪੰਜਾਬ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਰੋਕਥਾਮ ਬਿੱਲ ਵੀਹ ਸੌ ਪੱਚੀ, ਜਿਹੜਾ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੇਸ਼ ਕੀਤਾ ਸੀ, ਅੱਜ ਉਹਦੇ ਉੱਤੇ ਬਹਿਸ ਹੋਈ ਹੈ। ਸਿਆਸੀ ਧਿਰਾਂ ਨੇ ਵੱਡੇ ਪੱਧਰ ਉੱਤੇ ਸਰਗਰਮੀ ਨਾਲ ਹਿੱਸਾ ਲਿਆ ਤੇ ਇਸ ਬਿੱਲ ਦੇ ਹੱਕ ਦੇ ਵਿੱਚ ਆਵਾਜ਼ ਵੀ ਬੁਲੰਦ ਕੀਤੀ, ਤੇ ਹੁਣ ਪੰਜਾਬ ਸਰਕਾਰ ਇਸ ਬਿੱਲ ਨੂੰ ਕਹਿਣ ਦਾ ਭਾਵ ਕਿ ਅੱਗੇ ਪੰਜਾਬ ਦੀ ਜਨਤਾ ਦੇ ਕੋਲ ਲੈ ਕੇ ਜਾਏਗੀ। ਮਾਮਲਾ ਸਿਲੈਕਟ ਕਮੇਟੀ ਦੇ ਕੋਲ, ਸਟੈਂਡਿੰਗ ਕਮੇਟੀ ਦੇ ਕੋਲ, ਛੇ ਮਹੀਨੇ ਬਾਅਦ ਫਿਰ ਇਹਦੇ ਉੱਤੇ ਅਗਲੀ ਚਰਚਾ ਹੋਏਗੀ। ਖੈਰ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਲੌਟ ਪਿੰਡ ਦੇ ਵਿੱਚ ਪਹੁੰਚੇ ਸਨ, ਕਿਉਂਕਿ ਉੱਥੇ ਸੀਨੀਅਰ ਅਕਾਲੀ ਆਗੂ ਲਖਬੀਰ ਸਿੰਘ ਲੌਟ, ਉਹਨਾਂ ਦੇ ਭਰਾ ਦੀ ਪਿਛਲੇ ਦਿਨੀ ਜਿਹੜੀ ਬੇਵਕਤੀ ਮੌਤ ਹੋ ਗਈ ਸੀ, ਉਹਨਾਂ ਦੇ ਅਫਸੋਸ ਉੱਤੇ ਆਏ। ਅਜਿਹੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜਾ ਬੇਅਦਬੀਆਂ ਰੋਕੂ ਬਿੱਲ ਲੈ ਕੇ ਲਿਆਂਦਾ ਗਿਆ ਸੀ, ਪਰੰਤੂ ਸਰਕਾਰ ਨੇ ਹਾਲੇ ਤਾਈਂ ਦੋਸ਼ੀਆਂ ਨੂੰ ਕਾਬੂ ਗ੍ਰਿਫਤ ਦੇ ਵਿੱਚ ਨਹੀਂ ਲਿਆ। ਖੈਰ, ਵੱਡੇ ਪੱਧਰ ਉੱਤੇ ਜਿਹੜੀ ਹੈ ਰਾਜਨੀਤੀ ਹੋ ਰਹੀ ਹੈ ਬੇਅਦਬੀਆਂ ਦੇ ਮਾਮਲੇ ਦੇ ਵਿੱਚ। ਵੀਹ ਸੌ ਪੰਦਰਾਂ ਦੇ ਵਿੱਚ ਇਹ ਮਾਮਲਾ ਉੱਠਿਆ, ਉਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਹੀ ਸਰਕਾਰ ਸੀ ਤੇ ਇਹਦੇ ਇਰਦ ਗਿਰਦ ਕੋਟਕਪੂਰਾ, ਬਹਿਬਲ ਕਲਾਂ ਕਾਂਡ, ਜਿਹੜੇ ਹੋਰ ਮਾਮਲੇ ਵੀ ਵੱਡੇ ਪੱਧਰ ਉੱਤੇ ਹੋਏ, ਜਿਹੜੇ ਕਿ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਵੱਡੇ ਪੱਧਰ ਉੱਤੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ, ਕਹਿੰਦਾ ਭਾਵ ਹਾਊਸ ਦੇ ਮੈਂਬਰਾਂ ਨੇ ਉਹ ਉਭਾਰੇ ਵੀ, ਪ੍ਰਚਾਰੇ ਵੀ। ਵੱਡੇ ਪੱਧਰ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਮਾਮਲੇ ਦੇ ਵਿੱਚ ਨੁਕਤਾਚੀਨੀ ਵੀ ਹੋਈ। ਖੈਰ, ਹੁਣ ਇਹ ਮਾਮਲਾ ਸਿਲੈਕਟ ਕਮੇਟੀ ਦੇ ਕੋਲ ਜਾਏਗਾ ਤੇ ਭਰਮਣ ਹੋਏਗਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਹੋਣਗੇ। ਫਿਰ ਜਾ ਕੇ ਇੱਕ ਆਮ ਰਾਏ ਪੰਜਾਬ ਦੇ ਲੋਕਾਂ ਤੋਂ ਲੈ ਕੇ ਫਿਰ ਇਸ ਮਾਮਲੇ ਦੇ ਵਿੱਚ ਅੱਗੇ ਗੱਲ ਵਧੇਗੀ। ਵੱਖ-ਵੱਖ ਆਗੂਆਂ ਦਾ ਇਹ ਵੀ ਕਹਿਣਾ ਕਿ ਕਿਤੇ ਇਸ ਮਾਮਲੇ ਨੂੰ ਸਰਕਾਰ ਸਿਆਸੀ ਹਥਿਆਰ ਵਜੋਂ ਤਾਂ ਨਹੀਂ ਲੈ ਰਹੀ, ਭਾਵੇਂ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਮਾਮਲੇ ਉੱਤੇ ਵੱਡੇ ਪੱਧਰ ਉੱਤੇ ਸਿਆਸਤ ਵੀ ਹੋ ਰਹੀ ਹੈ। ਖੈਰ, ਵੱਖ-ਵੱਖ ਸਮਾਜਿਕ ਤੇ ਧਾਰਮਿਕ ਫਰੰਟਾਂ ਵੱਲੋਂ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ ਹੈ ਕਿ ਆਖਰ ਬੇਅਦਬੀ ਜਿਹੜੀ ਰੋਕੂ ਬਿੱਲ ਉਹ ਸਾਰਥਕ ਢੰਗ ਨਾਲ ਅਗਲੇ ਸਮੇਂ ਲਾਗੂ ਹੋਏਗਾ, ਕਿਉਂਕਿ ਹੁਣ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਜਿਹੜੀ ਹੈ ਸਜ਼ਾ ਦਾ ਪ੍ਰਬੰਧ ਤੇ ਪੰਜ ਤੋਂ ਦਸ ਲੱਖ ਦਾ ਜੁਰਮਾਨੇ ਦੀ ਗੱਲ ਕੀਤੀ ਗਈ ਹੈ। ਨਵੇਂ ਬੀ ਐਨ ਐਸ ਐਕਟ ਅਧੀਨ ਹੀ ਇਸ ਮਾਮਲੇ ਨੂੰ ਅੱਗੇ ਵਧਾਇਆ ਜਾਏਗਾ। ਵੇਖਣਾ ਹੋਵੇਗਾ ਕਿ ਇਹ ਬੇਅਦਬੀਆਂ ਉੱਤੇ ਜਿਹੜੀ ਪੰਜਾਬ ਦੀ ਚਰਚਾ ਹੈ, ਅਗਲੇ ਸਮੇਂ ਉਹ ਕਿਸ ਪਾਸੇ ਦਾ ਰੁਖ ਅਖਤਿਆਰ ਕਰਦੀ ਹੈ। ਖੈਰ, ਹੁਣ ਕਿਉਂਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕਿਉਂ ਹਰਕਤ ਦੇ ਵਿੱਚ ਆਈ, ਇਹ ਵੀ ਇੱਕ ਵੇਖਣ ਵਾਲੀ ਗੱਲ ਹੈ। ਪਟਿਆਲਾ ਜ਼ਿਲ੍ਹੇ ਦੀ ਸਮਾਣਾ ਸ਼ਹਿਰ ਜਿਹੜਾ ਇਤਿਹਾਸਕ ਸ਼ਹਿਰ ਹੈ, ਬਾਬਾ ਬੰਦਾ ਸਿੰਘ ਬਹਾਦਰ ਨਾਲ ਜੁੜਿਆ। ਖੈਰ, ਇਸ ਸ਼ਹਿਰ ਦੇ ਵਿੱਚ ਇੱਕ ਤਿੰਨ ਸੌ ਤੋਂ ਉੱਪਰ ਉੱਚੇ ਬੀ ਐਸ ਐਨ ਐਲ ਦੇ ਟਾਵਰ ਉੱਤੇ ਪਿਛਲੇ ਸਾਲ ਚੌਵੀ ਅਕਤੂਬਰ ਵੀਹ ਸੌ ਚੌਵੀ ਤੋਂ ਭਾਈ ਗੁਰਜੀਤ ਸਿੰਘ ਖੇੜੀ ਨਿਗਾਹੀਆਂ ਚੜ੍ਹੇ ਹੋਏ ਨੇ, ਇਹ ਮੰਗ ਲੈ ਕੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਹੋਰ ਧਾਰਮਿਕ ਗ੍ਰੰਥਾਂ ਦੀ ਜਿਹੜੀ ਬੇਅਦਬੀ ਹੋ ਰਹੀ ਹੈ, ਉਹਦੇ ਸੰਬੰਧੀ ਇੱਕ ਕੋਈ ਪੱਕਾ ਤੇ ਸਖਤ ਕਾਨੂੰਨ ਬਣਾਇਆ ਜਾਏ। ਇਹ ਚਰਚਾ ਵੱਡੇ ਪੱਧਰ ਉੱਤੇ ਉੱਠੀ। ਭਾਈ ਨਿਗਾਹੀਆਂ ਨੂੰ ਥੱਲੇ ਉਤਾਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਫਿਰ ਇਹ ਮੋਰਚਾ ਵੱਧਦਾ ਗਿਆ, ਹੁਣ ਇਹ ਮੋਰਚਾ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ। ਅੱਜ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਦੇ ਵਿੱਚ ਜਦੋਂ ਇਹ ਬਿੱਲ ਉੱਤੇ ਆਮ ਸਹਿਮਤੀ ਬਣਦੀ ਹੈ ਕਿ ਇਹਨੂੰ ਸਟੈਂਡਿੰਗ ਕਮੇਟੀ ਕੋਲ ਪੇਸ਼ ਕੀਤਾ ਜਾਏਗਾ ਤੇ ਅਗਲੇ ਇਸ ਮਾਮਲੇ ਦੇ ਵਿੱਚ ਛੇ ਮਹੀਨੇ ਹੋਰ ਲੱਗਣਗੇ, ਤਾਂ ਸਮਾਣਾ ਦੇ ਵਿੱਚ ਟਾਵਰ ਹੇਠਾਂ ਜਿਹੜੀਆਂ ਸਿੱਖ ਸੰਗਤਾਂ ਵੱਡੇ ਪੱਧਰ ਉੱਤੇ ਜੁੜੀਆਂ, ਵੱਡੇ ਪੱਧਰ ਉੱਤੇ ਉੱਤੇ ਆਗੂ ਹੁਣ ਇਸ ਵੇਲੇ ਖਬਰ ਖਬਰ ਮਾਹੌਲ ਵੇਲੇ ਤੱਕ ਪਹੁੰਚੇ ਹੋਏ ਨੇ। ਰਾਏ ਮਸ਼ਵਰਾ ਵੱਡੇ ਪੱਧਰ ਉੱਤੇ ਚੱਲ ਰਿਹਾ ਹੈ ਤੇ ਭਾਈ ਗੁਰਜੀਤ ਸਿੰਘ ਖੇੜੀ ਨਿਗਾਹੀਆਂ, ਜਿਹੜੇ ਕਿ ਟਾਵਰ ਉੱਤੇ ਪਿਛਲੇ ਕਹਿਣ ਦਾ ਭਾਵ ਕਿ ਪਿਛਲੇ ਸਾਲ ਚੌਵੀ ਅਕਤੂਬਰ ਵੀਹ ਸੌ ਚੌਵੀ ਤੋਂ ਚੜ੍ਹੇ ਹੋਏ ਨੇ ਬੇਅਦਬੀਆਂ ਦੀ ਰੋਕਥਾਮ ਪੱਕੇ ਸਖਤ ਕਾਨੂੰਨ ਸੰਬੰਧੀ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਕਿ ਸਰਕਾਰ ਵੱਲੋਂ ਅੱਜ ਇਸ ਪੱਧਰ ਦਾ ਇੱਕ ਨਿਰਣਾ ਲਿਆ ਗਿਆ ਹੈ, ਤਾਂ ਹੁਣ ਇਸ ਅੰਦੋਲਨ ਨੂੰ ਕੀ ਸਮਾਪਤ ਕਰ ਦਿੱਤਾ ਜਾਏ। ਹੁਣ ਵੇਖਣ ਵਾਲੀ ਗੱਲ ਹੈ ਕਿ ਭਾਈ ਗੁਰਜੀਤ ਸਿੰਘ ਨਿਗਾਹੀਆਂ ਹੁਣ ਥੱਲੇ ਉਤਰਨਗੇ ਜਾਂ ਅਗਲੇ ਛੇ ਮਹੀਨੇ ਸਟੈਂਡਿੰਗ ਕਮੇਟੀ ਦੇ ਫੈਸਲੇ ਤੱਕ ਉਹ ਟਾਵਰ ਦਾ ਮੋਰਚਾ ਉਹ ਭਖਾਈ ਰੱਖਣਗੇ। ਵੱਡੇ ਪੱਧਰ ਉੱਤੇ ਇੰਨੇ ਦਿਨੀ ਚਰਚਾ ਦੇ ਵਿੱਚ ਹੈ ਸਮਾਣੇ ਦਾ ਟਾਵਰ ਮੋਰਚਾ। ਭਾਵੇਂ ਕਿ ਪਿਛਲੇ ਦਿਨੀ ਵੱਖ-ਵੱਖ ਧਰਮਾਂ ਦੇ ਨੁਮਾਇੰਦਿਆਂ ਨੇ ਰਲ ਮਿਲ ਕੇ ਇਸ ਮਾਮਲੇ ਨੂੰ ਸਰਬ ਧਰਮ ਬੇਅਦਬੀ ਵਿਰੋਧੀ ਇੱਕ ਮੋਰਚੇ ਵਜੋਂ ਵੀ ਲਿਆ ਤੇ ਪਿਛਲੇ ਸਮੇਂ ਕਈ ਪ੍ਰੋਗਰਾਮ ਵੀ ਵੱਡੇ ਪੱਧਰ ਉੱਤੇ ਉਲੀਕੇ ਗਏ। ਭਾਵੇਂ ਸ਼ੁਰੂਆਤੀ ਦੌਰ ਦੇ ਵਿੱਚ ਲੋਕਾਂ ਦਾ ਧਿਆਨ ਇਹ ਟਾਵਰ ਮੋਰਚਾ ਨਾ ਖਿੱਚ ਸਕਿਆ, ਪਰੰਤੂ ਬਾਅਦ ਦੇ ਵਿੱਚ ਵੱਡੇ ਪੱਧਰ ਉੱਤੇ ਇਹਨੇ ਧਿਆਨ ਖਿੱਚਿਆ ਤੇ ਪੰਜਾਬ ਸਰਕਾਰ ਵੀ ਦੱਸਿਆ ਜਾ ਰਿਹਾ ਕਿ ਅਜਿਹੇ ਮਾਹੌਲ ਤੋਂ ਹਰਕਤ ਦੇ ਵਿੱਚ ਆਈ। ਬੇਅਦਬੀਆਂ ਦਾ ਮਾਮਲਾ ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਵੱਡੇ ਪੱਧਰ ਉੱਤੇ ਗੂੰਜਿਆ। ਵੇਖਣ ਵਾਲੀ ਗੱਲ ਹੈ ਕਿ ਟਾਵਰ ਉੱਤੇ ਚੜ੍ਹੇ ਭਾਈ ਗੁਰਜੀਤ ਸਿੰਘ ਖੇੜੀ ਨਿਗਾਹੀਆਂ ਹੁਣ ਹੇਠਾਂ ਉਤਰਨਗੇ ਜਾਂ ਸਟੈਂਡਿੰਗ ਕਮੇਟੀ ਦੇ ਫੈਸਲੇ ਤੱਕ ਅਗਲੇ ਛੇ ਮਹੀਨੇ ਹੋਰ ਟਾਵਰ ਉੱਤੇ ਚੜ੍ਹੇ ਰਹਿਣਗੇ। ਉਧਰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀ ਲੰਘੇ ਕੱਲ ਪੰਜਾਬ ਦੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਜਿਹੜੀ ਭਰਤੀ ਰੱਦ ਕਰ ਦਿੱਤੀ ਗਈ ਸੀ, ਉਹਦਾ ਅੱਜ ਵੱਡੇ ਪੱਧਰ ਉੱਤੇ ਅਸਰ ਵੇਖਣ ਨੂੰ ਮਿਲਿਆ, ਵੱਡੇ ਪੱਧਰ ਉੱਤੇ ਚਰਚਾ ਰਹੀ ਹੈ ਤੇ ਕਈ ਮਾਮਲਿਆਂ ਦੇ ਵਿੱਚ ਕਈ ਪੱਖਾਂ ਨੂੰ ਲੈ ਕੇ, ਕਈ ਪਹਿਲੂਆਂ ਨੂੰ ਲੈ ਕੇ ਤੰਜ ਵੀ ਕੱਸੇ ਜਾ ਰਿਹਾ ਹੈ। ਕਿਤੇ ਖੁਸ਼ੀ ਹੈ, ਕਿਤੇ ਗਮੀ ਹੈ, ਅਜਿਹੀ ਤਰ੍ਹਾਂ ਦਾ ਮਾਹੌਲ ਹੈ। ਰੁਜ਼ਗਾਰ ਦਾ ਵਸੀਲਾ ਵੱਡੇ ਪੱਧਰ ਉੱਤੇ ਜਿਹੜੇ ਪੜ੍ਹੇ ਲਿਖੇ ਲੋਕਾਂ ਤੋਂ ਖੁੱਸਿਆ ਹੈ, ਆਪਣੇ ਆਪ ਦੇ ਵਿੱਚ ਇੱਕ ਧਿਆਨ ਮੰਗਦਾ। ਖੈਰ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਮੁੱਖ ਸੰਪਾਦਕ ਤੇ ਉੱਘੇ ਰਾਜਸੀ ਚਿੰਤਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਦੱਸਿਓ ਕਿ ਸੁਪਰੀਮ ਕੋਰਟ ਵੱਲੋਂ ਜਿਹੜੇ ਪੰਜਾਬ ਦੇ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਰੱਦ ਕੀਤੀ ਗਈ ਹੈ, ਇਹਦੇ ਕੀ ਮਾਇਨੇ ਹੈ, ਕਿਵੇਂ ਦੇਖਦੇ ਆ ਇਸ ਸਾਰੇ ਮਾਹੌਲ ਨੂੰ?
ਸੋ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਜਿਹੜਾ ਸੁਪਰੀਮ ਕੋਰਟ ਵੱਲੋਂ ਫੈਸਲਾ ਆਉਂਦਾ ਹੈ ਪੰਜਾਬ ਦੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਰੱਦ ਹੋਣ ਦਾ? ਕਹਿਣ ਦਾ ਭਾਵ ਕਿ ਬੜੇ ਚਾਅ ਮਲਾਰਾਂ ਦੇ ਨਾਲ ਅਗਲਾ ਜਦੋਂ ਰੁਜ਼ਗਾਰ ਦੇ ਵਿੱਚ ਜਾਂਦਾ ਹੈ ਤੇ ਅੱਗੋਂ ਅਜਿਹੀ ਤਰ੍ਹਾਂ ਦਾ ਇੱਕ ਉਲਝਣ ਪੈਦਾ ਹੁੰਦੀ ਹੈ, ਉਹ ਵੀ ਛੋਟੀ ਨਹੀਂ, ਬੜੇ ਵੱਡੇ ਪੱਧਰ ਉੱਤੇ ਹੈ। ਕਹਿਣ ਦਾ ਭਾਵ ਕਿ ਸੁਪਰੀਮ ਕੋਰਟ ਜਦੋਂ ਟੱਚ ਹੁੰਦਾ, ਇਹ ਸਾਰੇ ਮਾਹੌਲ ਨੂੰ, ਇਹਦੇ ਸਾਰੇ ਮਾਇਨੇ, ਇਹਦੇ ਇਰਦ ਗਿਰਦ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ, ਮਾਨਯੋਗ ਨੇ ਪੰਜਾਬ ਦੇ ਗਿਆਰਾਂ ਸੌ ਅਠਵੰਜਾ ਲੈਕਚਰਾਰਾਂ ਦੀ, ਜਿਹਦੇ ਵਿੱਚ ਇੱਕ ਹਜ਼ਾਰ ਇਕਾਨਵੇਂ ਸਹਾਇਕ ਪ੍ਰੋਫੈਸਰ ਤੇ ਸਤਾਹਠ ਲਾਇਬ੍ਰੇਰੀਅਨ ਨੇ, ਇਹਨਾਂ ਸੰਬੰਧੀ ਜਿਹੜੀ ਇਹਨਾਂ ਦੀ ਨਿਯੁਕਤੀਆਂ ਕੀਤੀਆਂ ਗਈਆਂ ਨੇ, ਇਸ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ। ਬੜਾ ਵੱਡਾ ਬੜਾ ਵੱਡਾ ਫੈਸਲਾ ਹੈ।
ਤੇ ਇਹਦੇ ਨਾਲ ਕਈ ਸਵਾਲ ਇਸ ਤਰ੍ਹਾਂ ਦੇ ਉੱਠ ਰਹੇ ਨੇ ਵੀ ਇਹ ਭਰਤੀ ਪ੍ਰਕਿਰਿਆ ਉਹਨਾਂ ਨੇ ਕਿਉਂਕਿ ਮਾਨਯੋਗ
ਕਿਉਂਕਿ ਫੈਸਲਾ ਕੱਲ੍ਹ ਰੱਦ ਹੁੰਦਾ ਹੈ, ਫੈਸਲਾ ਤੇ ਚਲੋ ਕੱਲ੍ਹ ਆ ਜਾਂਦਾ ਹੈ, ਅੱਜ ਇਹਦੇ ਤੇ ਪ੍ਰਤੀਕਰਮ ਕਿਸ ਤਰ੍ਹਾਂ ਦਾ ਆ ਰਿਹਾ ਇਹ ਸਾਰਾ ਕੁਝ? ਕਿਉਂਕਿ ਅਕਾਦਮਿਕ ਖੇਤਰ ਨਾਲ ਅਕਾਦਮਿਕ ਖੇਤਰ ਨਾਲ ਜੁੜਿਆ ਮਾਮਲਾ ਹੈ, ਸਰਕਾਰ ਨਾਲ ਵੀ, ਪੰਜਾਬ ਸਰਕਾਰ ਵੀ ਇਹਦੇ ਵਿੱਚ ਇਨਵੋਲਵਡ ਹੈ ਵੱਡੇ ਪੱਧਰ ਉੱਤੇ।
ਪ੍ਰਤੀਕਰਮ ਇਹ ਹੈ ਭਿੰਡਰ ਸਾਹਿਬ,
ਜੀ।
ਭਿੰਡਰ ਸਾਹਿਬ ਦੇਖਿਆ ਜਾਵੇ ਜੋ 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 ਫੈਸਲੇ ਦੇ ਜੋ ਇਹਦੇ ਉੱਪਰ ਸਵਾਲ ਉਠਾਏ ਨੇ ਮਾਨਯੋਗ ਸੁਪਰੀਮ ਕੋਰਟ ਨੇ, ਉਹ ਇਹਦੇ ਉੱਪਰ ਇਹਦੀ ਪ੍ਰਕਿਰਿਆ ਦੇ ਉੱਪਰ ਉਠਾਏ ਨੇ, ਇਹਦੇ ਲਈ ਪ੍ਰੋਸੀਜਰ ਦੇ ਉੱਪਰ ਉਠਾਏ ਨੇ, ਇਹਦੇ ਨਿਯਮਾਂ ਦੀ ਉਲੰਘਣਾ ਦੇ ਉਠਾਏ ਗਏ।
ਹੂੰ।
ਉਹ ਇਹ ਹੈ ਕਿਉਂਕਿ ਇਹ ਜਿਹੜੀਆਂ ਪੋਸਟਾਂ ਨੇਗੀਆਂ ਇਹ ਪੀ ਪੀ ਐਸ ਸੀ ਦੇ ਘੇਰੇ ਵਿੱਚ ਹੁੰਦੇ ਨੇ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਜੋ ਕਿ ਇੱਕ ਕਾਨੂੰਨੀ ਅਥਾਰਟੀ ਹੈ, ਜਿਹੜੀ ਕਿ ਇੰਡੀਪੈਂਡੈਂਟ ਅਥਾਰਟੀ ਹੈ, ਜਿਹਦੇ ਤੋਂ ਪਾਰਦਰਸ਼ਤਾ ਦੀ ਮੰਗ ਕੀਤੀ ਜਾਂਦੀ ਹੈ। ਬੇਸ਼ੱਕ ਕਮਿਸ਼ਨ ਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਕਾਫੀ ਕੁਛ ਹੋਇਆ ਸੀ, ਪਰੰਤੂ ਕਿਉਂਕਿ ਉਹਦੀ ਇੱਕ ਵੱਖਰੀ ਵੈਧਤਾ ਹੈ, ਉਹ ਕਾਨੂੰਨੀ ਤੌਰ ਦੇ ਉੱਪਰ ਇੰਡੀਪੈਂਡੈਂਟ ਅਦਾਰਾ ਹੈ, ਉਹਨੇ ਚੋਣ ਕਰਨੀ ਹੁੰਦੀ ਹੈ। ਉਸ ਘੇਰੇ ਦੇ ਵਿੱਚੋਂ ਪੰਜਾਬ ਸਰਕਾਰ ਨੇ ਇਹ ਪੋਸਟਾਂ ਕੱਢ ਕੇ ਸਿੱਧੇ ਤੌਰ ਤੇ ਆਪਣੀ ਭਰਤੀ ਕੀਤੀ ਸੀ।
ਹੂੰ
ਅਸਲ ਦੇ ਵਿੱਚ ਇਹ ਅਕਤੂਬਰ ਦੋ ਹਜ਼ਾਰ ਇੱਕੀ ਚ ਇਹ ਇਹਦੇ ਲਈ ਦਰਖਾਸਤਾਂ ਮੰਗੀਆਂ ਗਈਆਂ ਸਨ।
ਹੂੰ ਅੱਛਾ ਜੀ।
ਇਹ ਇਹ ਜਿਹੜੀ ਕਿਉਂਕਿ ਇਹਦੇ ਵਿੱਚ ਦੇਖੋ ਹੁਣ ਦੋ ਤਿੰਨ ਆਪਾਂ ਜੇ ਕਹੀਏ ਪਿਛਲੀਆਂ ਸਰਕਾਰਾਂ ਦਾ ਜਿਹੜਾ ਸਿਸਟਮ ਹੈ, ਇਹਨੂੰ ਆਪਾਂ ਇਕੱਲੀ ਇੱਕ ਇੱਕ ਸਰਕਾਰ ਨੂੰ ਜਾਂ ਕਿਸੇ ਪੋਲੀਟੀਕਲ ਸਿਸਟਮ ਨੂੰ ਨਹੀਂ, ਇਹਦੇ ਵਿੱਚ ਅਸਲ ਜਿਹੜੀ ਸਰਕਾਰ ਜੋ ਸਰਕਾਰ ਦਾ ਜਿਹੜਾ ਸਿਸਟਮ ਹੈ, ਜਿਹਦੇ ਵਿੱਚ ਬਿਊਰੋਕਰੈਟ ਨੇ, ਸੈਕਟਰੀ ਨੇ, ਡਾਇਰੈਕਟਰ ਨੇ, ਜਿਨ੍ਹਾਂ ਨੇ ਪਾਲਿਸੀ ਮੇਕਰ ਨੇ, ਉਹਨਾਂ ਨੇ ਬਣਾਉਣਾ ਹੁੰਦਾ।
ਹੂੰ ਹੂੰ
ਉਹਨਾਂ ਨੇ ਹੁਣ ਇਸ ਤਰ੍ਹਾਂ ਦਾ ਵਿਜ਼ਨ ਬਣਾਇਆ ਕਿ ਇਹਨਾਂ ਨੂੰ ਪੀ ਪੀ ਐਸ ਸੀ ਦੇ ਘੇਰੇ ਚੋਂ ਕੱਢ ਕੇ ਸਿੱਧੇ ਤੌਰ ਤੇ ਭਰਤੀ ਕਰਨ ਦਾ ਪ੍ਰਕਿਰਿਆ ਆਰੰਭ ਦਿੱਤੀ ਗਈ।
ਹੂੰ
ਇਹਦੇ ਵਾਸਤੇ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਪੇਪਰ ਹੋਇਆ ਬਾਕਾਇਦਾ ਤੌਰ ਤੇ, ਸਾਰੇ ਸਬਜੈਕਟਾਂ ਦਾ, ਬਹੁਤ ਸਾਰੇ ਸਬਜੈਕਟਾਂ ਦਾ ਸੀਗੇ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਲੱਗਣੇ ਸੀ, ਇਹ ਪੇਪਰ ਹੋਇਆ ਤੇ ਉਹ ਪੇਪਰ ਦਾ ਰਿਜ਼ਲਟ ਤਿਆਰ ਹੋਇਆ ਤੇ ਨਾਲ ਦੀ ਨਾਲ ਇਮੀਡੀਏਟ ਉਹਨਾਂ ਦੀ ਸਿਲੈਕਸ਼ਨ ਕਰ ਦਿੱਤੀ ਗਈ ਤੇ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਣੇ ਸ਼ੁਰੂ ਕਰ ਦਿੱਤੇ ਗਏ।
ਹੂੰ
ਤੇ ਇਸ ਸੰਬੰਧ ਦੇ ਵਿੱਚ ਜਿਹੜੇ ਕੈਂਡੀਡੇਟ ਸੀ ਉਹਨਾਂ ਨੇ ਕਿਹਾ ਵੀ ਇਹ ਮੈਰਿਟ ਦੀ ਉਲੰਘਣਾ ਹੋ ਰਹੀ ਹੈ, ਨਿਯਮਾਂ ਦੀ ਉਲੰਘਣਾ ਹੋ ਰਹੀ ਹੈ, ਯੂ ਜੀ ਸੀ ਦੇ ਹਦਾਇਤਾਂ ਨੇ ਜਿਹੜੀਆਂ ਉਹਨਾਂ ਦੀ ਉਲੰਘਣਾ ਹੋ ਰਹੀ ਹੈ।
ਹੂੰ ਜੀ।
ਉਹਨਾਂ ਦੇ ਮੁਤਾਬਕ ਯੂ ਜੀ ਸੀ ਦੀਆਂ ਜਿਹੜੀਆਂ ਜੋ ਗਾਈਡਲਾਈਨਜ਼ ਨੇ ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਅਡਾਪਟ ਕਰ ਰੱਖਿਆ ਹੈ, ਉਹਨਾਂ ਦੇ ਵਿੱਚ ਦੇ ਮੁਤਾਬਕ ਇਹਨਾਂ ਦੇ ਬਾਕਾਇਦਾ ਪੈਨਲ ਬਣਨੇ ਹੁੰਦੇ ਨੇ ਤੇ ਉਸ ਤਰ੍ਹਾਂ ਦੇ ਨੰਬਰ ਦਿੱਤੇ ਜਾਣੇ ਹੁੰਦੇ ਨੇ।
ਇਹ ਇਹ ਸ਼ਿਕਵਾ ਡਾਕਟਰ ਸਾਹਿਬ, ਇਹ ਇਹ ਸ਼ਿਕਵਾ ਡਾਕਟਰ ਸਾਹਿਬ ਜਿਹੜਾ ਤੁਸੀਂ ਦੱਸ ਰਹੇ ਹੋ, ਇਹ ਕਿਹਨਾਂ ਵੱਲੋਂ ਉਠਾਇਆ ਗਿਆ ਸੀ ਉਸ ਸਮੇਂ?
ਉਹਨਾਂ ਇਹ ਜਿਹੜੇ ਕੈਂਡੀਡੇਟ ਜਿਹੜੇ ਉਸ ਸੰਬੰਧ ਦੇ ਉਸ ਸਮੇਂ ਦੇ ਵਿੱਚ ਜਿਹੜੇ ਕੁਝ ਕੈਂਡੀਡੇਟ ਸੀਗੇ ਉਮੀਦਵਾਰਾਂ ਵੱਲੋਂ ਹੀ ਉਠਾਇਆ ਗਿਆ ਤੇ ਉਦੋਂ ਹੀ ਰਿਟ ਹੋਈ ਹੈ। ਫਿਰ ਇਹ ਜਦੋਂ ਹੀ ਇਹਨਾਂ ਨੇ ਪੰਜਾਬ ਸਰਕਾਰ ਨੇ ਉਸ ਵੇਲੇ ਛੇ ਸੌ ਨੌ ਲੈਕਚਰਰਾਂ ਨੂੰ ਅਪਾਇੰਟਮੈਂਟ ਲੈਟਰ ਦੇ ਦਿੱਤੇ ਸੀ
ਹੂੰ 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 ਜੀ।
ਗਿਆਰਾਂ ਸੌ ਅਠਵੰਜਾ ਦੇ ਵਿੱਚੋਂ, ਜਿਹਦੇ ਵਿੱਚੋਂ
ਜੀ।
ਜੀ।
ਇੱਕ ਸੌ ਪੈਂਤੀ ਹਾਜ਼ਰ ਹੋ ਗਏ ਸੀ, ਜੁਆਇਨ ਕਰ ਗਏ ਸੀ। ਬਾਕੀ ਚਾਰ ਸੌ ਚੁਰਾਸੀ ਨੂੰ ਅਪਾਇੰਟਮੈਂਟ ਲੈਟਰ ਤਾਂ ਮਿਲ ਗਏ, ਪਰ ਉਹਨਾਂ ਨੂੰ ਜੁਆਇਨ ਨਹੀਂ ਸੀ ਕੀਤਾ ਗਿਆ। ਇਹ ਵੀ ਇੱਕ ਪ੍ਰਕਿਰਿਆ ਇਹ ਵੀ ਆਈ ਹੈ ਵੀ ਕਿ ਰਾਤਾਂ ਨੂੰ ਜੁਆਇਨ ਕਰਾਇਆ ਗਿਆ।
ਹੂੰ ਓਕੇ।
ਪ੍ਰਿੰਸੀਪਲਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਇਮੀਡੀਏਟ। ਉਹਦੇ ਉੱਪਰ ਸਰਕਾਰ ਦੀ ਜਿਹੜੀ ਇਹ ਪ੍ਰਕਿਰਿਆ ਸੀ, ਉਹਦੇ ਉੱਪਰ ਇਹ ਸਵਾਲ ਉੱਠੇ।
ਇਹ ਕਹਿੰਦਾ ਭਾਵ ਕਿ ਇਹ ਨਿਯੁਕਤੀਆਂ ਰਾਤ ਨੂੰ ਹੋਈਆਂ ਫਿਰ?
ਨਿਯੁਕਤੀਆਂ ਇਹੀ ਹੋ ਸਕਦਾ ਜੀ, ਰਾਤ ਨੂੰ ਬਾਰਾਂ ਇੱਕ ਵਜੇ, ਦੋ ਵਜੇ।
ਇਹ ਜੁਆਇਨਿੰਗ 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 ਰਾਤ ਨੂੰ ਹੋਈ।
ਇਹ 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 ਕਿਉਂਕਿ ਪ੍ਰੋਸੀਜਰਲ ਜਿਹੜੀ ਗਲਤੀਆਂ ਲੈਪਸੇਜ ਹੋਈਆਂ ਨੇ ਨਾ, ਇਸੇ ਕਰਕੇ ਤੇ ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਉੱਥੇ ਉਹਨਾਂ ਨੇ ਰਿਟ ਪਾਈ ਹੋਈ ਸੀ, ਉਹ ਕੇਸ ਚੱਲਦਾ ਰਿਹਾ ਹਾਈ ਕੋਰਟ ਵੱਲੋਂ।
ਹੂੰ ਹੂੰ ਹੂੰ।
ਤੇ ਹੋਈ ਚਾਰ ਸੌ ਚੁਰਾਸੀ ਦੀ
ਉਹ ਫੈਸਲਾ ਉਹ ਫੈਸਲਾ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਵੀ ਰੱਦ ਕਰ ਦਿੱਤਾ, ਖਾਰਜ ਕਰ ਦਿੱਤਾ ਗਿਆ।
ਪੰਜਾਬ ਹਰਿਆਣਾ ਹਾਈ ਕੋਰਟ ਦੇ ਸਿੰਗਲ ਬੈਂਚ ਪਾਸ ਸੀ ਜੀ।
ਹੂੰ
ਉੱਥੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਸਿੰਗਲ ਬੈਂਚ ਸੀ, ਉਹਨਾਂ ਨੇ ਅਗਸਤ ਦੇ ਵਿੱਚ, ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਇਹ ਅਪਾਇੰਟਮੈਂਟ ਜਿਹੜੀਆਂ ਹੋਈਆਂ ਸੀਗੀਆਂ, ਨਿਯੁਕਤੀਆਂ ਹੋਈਆਂ ਸੀ, ਇਹਨੂੰ ਰੱਦ ਕਰ ਦਿੱਤਾ ਸੀ ਸਿੰਗਲ ਬੈਂਚ ਨੇ।
ਜੀ। ਹੂੰ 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 ਹੂੰ
ਤੇ ਉਸ ਵੇਲੇ ਪੰਜਾਬ ਸਰਕਾਰ ਡਬਲ ਬੈਂਚ ਚਲੀ ਗਈ।
ਹੂੰ
ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਡਬਲ ਬੈਂਚ ਨੇ ਇਹਨਾਂ ਨਿਯੁਕਤੀਆਂ ਨੂੰ ਸਹੀ ਠਹਿਰਾ ਕੇ ਐਲਾਨ ਕਰ ਦਿੱਤਾ ਵੀ ਇਹ ਬਿਲਕੁਲ ਸਹੀ ਨੇ।
ਹੂੰ
ਦੋ ਹਜ਼ਾਰ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਨਿਯੁਕਤੀਆਂ ਨੂੰ ਸਹੀ ਠਹਿਰਾ ਦਿੱਤਾ
ਕਹਿੰਦਾ ਭਾਵੇਂ ਕਿ ਇੱਕ ਵਾਰੀ ਮਾਮਲਾ ਸਹੀ ਪੈ ਚੁੱਕਾ ਸੀ ਜੀ
ਹਾਈ ਕੋਰਟ ਦੇ ਡਬਲ ਬੈਂਚ ਵੱਲੋਂ।
ਹੂੰ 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 ਹੂੰ
ਤੇ ਇਹਦੇ ਤੇ ਫਿਰ ਪੰਜਾਬ ਸਰਕਾਰ ਨੇ ਆਪਣੇ ਤੌਰ ਦੇ ਉੱਪਰ ਇਹਨਾਂ ਨੂੰ ਨਿਯੁਕਤੀਆਂ ਦਿੱਤੀਆਂ ਤੇ ਇਹਨਾਂ ਨੂੰ ਜੁਆਇਨ ਕਰਾਇਆ, ਜਿਹਦੇ ਵਿੱਚੋਂ ਗਿਆਰਾਂ ਸੌ ਅਠਵੰਜਾ ਜੁਆਇਨ ਕਰ ਗਏ, ਜਿਹਦੇ ਵਿੱਚੋਂ ਦਸ ਸੌ ਇਕਾਨਵੇਂ ਸਹਾਇਕ ਪ੍ਰੋਫੈਸਰ ਤੇ ਸਤਾਹਠ ਲਾਇਬ੍ਰੇਰੀਅਨ।
ਹੂੰ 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 ਹੂੰ
ਤੇ ਇਹ ਜੁਆਇਨ ਕਰਕੇ, ਕਿਉਂਕਿ ਵੈਸੇ ਦੇਖਿਆ ਜਾਵੇ ਤਾਂ ਉੱਨੀ ਸੌ ਛਿਆਨਵੇਂ ਤੋਂ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਸੰਤਾਲੀ ਸਰਕਾਰੀ ਪੰਜਾਬ ਦੇ ਸਰਕਾਰੀ ਸਰਕਾਰ ਸੰਤਾਲੀ ਕਾਲਜ ਨੇ, ਜਿਨ੍ਹਾਂ ਦੇ ਵਿੱਚ ਕੋਈ ਰੈਗੂਲਰ ਭਰਤੀ ਨਹੀਂ ਸੀ ਹੋਈ, ਉੱਥੇ ਪਾਰਟ ਟਾਈਮ, ਐਡਹੌਕ ਜਾਂ ਗੈਸਟ ਫੈਕਲਟੀ ਦੇ ਤੌਰ ਤੇ ਲੈਕਚਰਰ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ।
ਹੂੰ
ਛਿਆਨਵੇਂ ਤੋਂ ਬਾਅਦ ਦੇਖੋ ਭਰਤੀ ਨਹੀਂ ਹੋਈ ਹੈਗੀ ਤੇ ਰੈਗੂਲਰ ਬਹੁਤ ਘੱਟ ਸੀਗੇ।
ਹੂੰ ਹੂੰ ਜੀ।
ਤੇ ਇਸ ਸੰਬੰਧ ਦੇ ਵਿੱਚ ਤੇ ਬਹੁਤ ਸਾਰੇ ਜਦੋਂ ਇਹ ਨਵੇਂ ਨਿਯੁਕਤ ਹੋਏ ਤੇ ਇਹਨਾਂ ਨੇ ਜਾਣਾ ਸੀ, ਤੇ ਉੱਥੇ ਉਹਨਾਂ ਨੂੰ ਜਿਹੜੇ ਪਾਰਟ ਟਾਈਮ ਜਾਂ ਗੈਸਟ ਫੈਕਲਟੀ ਜਾਂ ਦੂਸਰੇ ਸੀ ਉਹ ਪੋਸਟਾਂ ਦੇ ਉੱਪਰ ਉਹਨਾਂ ਨੂੰ ਰਿਲੀਵ ਕੀਤਾ ਗਿਆ।
ਹੂੰ ਹੂੰ
ਤੇ ਇਹ ਇਹ ਇਹਦੇ ਤੋਂ ਇੱਕ ਸਵਾਲ ਉੱਠ ਰਿਹਾ ਵੀ ਸਰਕਾਰਾਂ ਦੀਆਂ ਪਾਲਿਸੀਆਂ ਕਿਸ ਤਰ੍ਹਾਂ ਨੇ, ਵੀ ਉੱਥੇ ਉਹਨਾਂ ਦਾ ਵੀ ਹੈ। ਦੇਖੋ ਜਿਹੜੇ ਲੰਬੇ ਸਮੇਂ ਤੋਂ ਜੌਬ ਕਰ ਰਹੇ ਸੀ, ਚਾਹੇ ਪਾਰਟ ਟਾਈਮ ਸੀ, ਕੰਟਰੈਕਟ ਦੇ ਉੱਪਰ ਸੀ, ਤੇ ਉਹ ਬਿਲਕੁਲ ਬੇਰੁਜ਼ਗਾਰ ਹੋ ਗਏ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੇ ਮਾਂ ਪਿਓ ਦੀਆਂ ਆਸ਼ਾਵਾਂ ਤੇ ਹਾਈਲੀ ਕੁਆਲੀਫਾਈਡ ਉਹ ਵੀ ਨੇ, ਤੇ ਹਾਈਲੀ ਕੁਆਲੀਫਾਈਡ ਇਹ ਵੀ ਨੇ।
ਹੂੰ
ਇਹ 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 ਨਹੀਂ ਕਹਿ ਸਕਦੇ ਵੀ ਇਹ ਬੰਦੇ ਯੋਗਤਾ ਪ੍ਰਾਪਤ ਨਹੀਂ। ਇੱਕ ਲੈਕਚਰਰ ਦੇ ਲਈ, ਇੱਕ ਅਸਿਸਟੈਂਟ ਪ੍ਰੋਫੈਸਰ ਦੇ ਲਈ ਬਹੁਤ ਵੱਡੀ ਯੋਗਤਾ ਹੁੰਦੀ ਹੈ, ਸੰਬੰਧਿਤ ਵਿਸ਼ੇ ਦਾ ਪੋਸਟ ਗ੍ਰੈਜੂਏਟ ਹੁੰਦਾ, ਐਮਫਿਲ ਹੁੰਦਾ, ਪੀ ਐਚ ਡੀ ਹੁੰਦਾ, ਤੇ ਉਸ ਤੋਂ ਬਾਅਦ ਯੂ ਜੀ ਸੀ ਦੇ ਨੈਟ ਦੇ ਪਾਸ ਕਰਦੇ ਨੇ। ਬਹੁਤ ਵੱਡੀ ਵੱਡੀ ਉਮਰ ਲੱਗ ਜਾਂਦੀ ਹੈ ਤੇ ਫਿਰ ਉਹਨਾਂ ਦੀਆਂ ਇੱਛਾਵਾਂ ਹੁੰਦੀਆਂ ਨੇ। ਪਰੰਤੂ ਦੇਖੋ ਇਸ ਤਰ੍ਹਾਂ ਦੇ ਜਿਵੇਂ ਦਾ ਹੋ ਰਿਹਾ ਜਿਹੜਾ ਵਰਤਾਰਾ, ਉਹਦੇ ਵਿੱਚ ਉਹਨਾਂ ਦੀ ਸਾਰਾ ਕੁਝ ਰੁਲ ਜਾਂਦਾ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚਿਆਂ ਦਾ ਕਿੰਨਾ ਉਹ ਹੋਊਗਾ ਜੀ।
ਹੂੰ ਜੀ
ਦੇਖਣ ਵਾਲੀ ਗੱਲ ਹੈ ਵੀ ਕਿਉਂਕਿ ਸਰਕਾਰਾਂ ਦਾ ਜਿਹੜਾ ਸਿਸਟਮ ਹੈ, ਉਹਨਾਂ ਨੂੰ ਇਸ ਤਰ੍ਹਾਂ ਦੀ ਨਿਯਮਾਂ ਨੂੰ ਤੋੜ ਕੇ ਜਾਂ ਇਸ ਤਰ੍ਹਾਂ ਦੇ ਕਾਰਵਾਈਆਂ ਕਰਨੀਆਂ ਉਹ।
ਕਹਿੰਦਾ ਡਾਕਟਰ ਸਾਹਿਬ, ਹੁਣ ਸੂਬਾ ਸਰਕਾਰ ਨੂੰ ਇਹ ਹਦਾਇਤ ਹੋਈ ਕਿ ਯੂ ਜੀ ਸੀ ਦੇ ਨਿਯਮਾਂ ਮੁਤਾਬਕ ਭਰਤੀ ਕੀਤੀ ਜਾਏ।
ਹਾਂਜੀ, ਯੂ ਜੀ ਸੀ ਦੀਆਂ ਹਦਾਇਤਾਂ ਮੁਤਾਬਕ। ਪੀ ਪੀ ਐਸ ਸੀ
ਉਹਦੇ ਮੁਤਾਬਕ ਫਿਰ ਪੀ ਪੀ ਐਸ ਸੀ ਦਾ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦਾ ਰੋਲ ਕੀ ਹੁੰਦਾ ਹੈ ਜਾਂ ਰਹਿ ਜਾਂਦਾ?
ਨਹੀਂ, ਯੂ ਜੀ ਸੀ ਦੀਆਂ ਹਦਾਇਤਾਂ ਨੇ, ਪੀ ਪੀ ਐਸ ਸੀ ਨੇ ਉਹਦੀ ਜਿਹੜੀ ਅਪਾਇੰਟਮੈਂਟ ਕਰਨ ਵਾਲੀ, ਜਿਹੜੀ ਨਿਯੁਕਤੀ ਕਰਨ ਵਾਲੀ, ਸਿਲੈਕਸ਼ਨ ਕਰਨ ਵਾਲੀ ਅਥਾਰਟੀ ਆ, ਉਹ ਉਹਨਾਂ ਗਾਈਡਲਾਈਨ ਦੇ ਮੁਤਾਬਕ ਇਸ਼ਤਿਹਾਰ ਦੇਵੇਗੀ ਤੇ ਉਹਦੇ ਮੁਤਾਬਕ ਅਰਜ਼ੀਆਂ ਲਏਗੀ ਤੇ ਉਹਦੀ ਛਾਣਬੀਣ ਕਰਕੇ ਉਹਦੇ ਮੁਤਾਬਕ ਸਿਲੈਕਸ਼ਨ ਕਰੇਗੀ।
ਓਕੇ ਓਕੇ ਓਕੇ
ਇਹ ਇਹ ਹੈ ਜੀ ਜਿਹੜਾ ਪੀ ਪੀ ਐਸ ਸੀ ਦਾ ਰੋਲ ਹੈ।
ਤੇ ਡਾਕਟਰ ਸਾਹਿਬ, ਇਹ ਮਾਮਲਾ ਕੀ ਹੈ? ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਅਪਾਇੰਟਮੈਂਟ ਹੋ ਜਾਂਦੀ ਹੈ, ਫਿਰ ਉਹ ਮਾਮਲੇ ਕੋਰਟਾਂ 'ਚ ਜਾਂਦੇ ਆ, ਅਦਾਲਤਾਂ ਦੇ ਵਿੱਚ ਜਾਂਦੇ, ਉੱਚ ਅਦਾਲਤਾਂ 'ਚ ਜਾਂਦੇ, ਰੱਦ ਹੋ ਜਾਂਦੇ ਆ। ਇਹ ਪ੍ਰਕਿਰਿਆ ਸਰਕਾਰਾਂ ਦੇ ਬਦਲਣ ਨਾਲ ਵੀ ਨਹੀਂ ਬਦਲ ਰਹੀ। ਬਦਲਾਅ ਦੀ ਗੱਲ ਤਾਂ ਹੁੰਦੀ ਹੈ, ਪਰੰਤੂ ਇਹਦੇ ਵਿੱਚ ਬਦਲਾਵ ਨਹੀਂ ਵੇਖਣ ਨੂੰ ਮਿਲ ਰਿਹਾ, ਉਹੀ ਮਾਹੌਲ ਉੱਦਾਂ ਸਾਰਾ ਕੁਛ।
ਭਿੰਡਰ ਸਾਹਿਬ, ਅਸਲ ਦੇ ਵਿੱਚ ਸਰਕਾਰਾਂ ਦੇ ਵਿੱਚ ਜੇ ਆਪਾਂ ਕਹੀਏ ਪਾਰਦਰਸ਼ਤਾ ਨੂੰ ਲੁਕਾਉਣ ਦੀ ਜਾਂ ਆਪਦੇ ਸਿਆਸੀ ਲਾਹੇ ਲੈਣ ਦੀ ਇੱਕ ਲਾਲਸਾ ਰਹੀ ਹੈ। ਜਿਵੇਂ ਤੁਹਾਡੇ ਯਾਦ ਹੋਏਗਾ ਕਿ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਵੇਲੇ ਵੀ ਇੱਕ ਵਾਰ ਬੀ ਡੀ ਪੀ ਓ ਉਹਨਾਂ ਨੇ ਪੀ ਪੀ ਐਸ ਸੀ ਦੇ ਘੇਰੇ ਚੋਂ ਕੱਢ ਕੇ ਭਰਤੀ ਕਰ ਲਏ ਸਨ।
ਜੀ
ਮਾਨਯੋਗ ਹਾਈ ਕੋਰਟ ਨੇ ਉਹ ਸਿਲੈਕਸ਼ਨ ਰੱਦ ਕਰ ਦਿੱਤੀ ਸੀ, ਫਿਰ ਦੁਬਾਰਾ ਉਹ ਪੀ ਪੀ ਐਸ ਸੀ ਦੇ ਰਾਹੀਂ ਸਿਲੈਕਸ਼ਨ ਹੋਈ ਸੀ, ਦੁਬਾਰਾ ਚੋਣ ਹੋਈ ਸੀ। ਤੇ ਜਦੋਂ ਕੋਈ ਸਰਕਾਰਾਂ ਨੂੰ ਇਹ ਸਾਰਾ ਪਤਾ ਹੋਣ ਦੇ ਬਾਵਜੂਦ ਉਹਨਾਂ ਕੋਲੇ ਏਡੇ expert I A S, I P S ਜਿਹੜੇ ਬਿਊਰੋਕਰੈਟ ਹੈ ਜਾਂ ਉਹਨਾਂ ਦੇ ਟੈਕਨੀਕਲ ਸਟਾਫ ਹੈ, ਉਹਨਾਂ ਦੇ ਪਾਸ ਲੀਗਲ ਉਹ ਹੈਗੇ, ਉਹ ਕਿਉਂ ਨਹੀਂ ਉਹਨਾਂ ਦੀ ਸਲਾਹ ਦੇ ਮੁਤਾਬਕ ਉਹ ਕਿਉਂ ਰੂਲ ਨੂੰ ਤੋੜਦੇ?
ਹੂੰ
ਅਸਲ ਦੇ ਵਿੱਚ ਕਾਰਨ ਕੀ ਹੈ ਨਾ, ਕਈ ਅਧਿਕਾਰੀ ਅਜਿਹੇ ਚਹੇਤੇ ਬਣ ਜਾਂਦੇ ਨੇ, ਬਲੂ ਆਈ ਬੁਆਏ ਬਣ ਜਾਂਦੇ ਨੇ ਸਰਕਾਰਾਂ ਦੇ, ਉਹ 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 ਸਮਝਦੇ ਨੇ ਵੀ ਸਰਕਾਰ ਨੂੰ ਹੀ ਅਸੀਂ ਚਲਾਉਣਾ, ਉਹ ਪਾਲਿਸੀ ਇਸ ਤਰ੍ਹਾਂ ਦੀ ਬਣਾ ਦਿੰਦੇ ਨੇ ਤੇ ਸਰਕਾਰ ਜਿਹੜੀ ਪੋਲੀਟੀਕਲ ਗੌਰਮੈਂਟ ਹੈ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਬਹੁਤ ਵਧੀਆ ਚੀਜ਼ ਹੈ, ਆਪਾਂ ਇਸ ਤਰ੍ਹਾਂ ਹੀ ਕਰੀਏ। ਇਸੇ ਤਰ੍ਹਾਂ ਇਹ ਇਹਨਾਂ ਅਪਾਇੰਟਮੈਂਟਾਂ ਦੇ ਵਿੱਚ ਹੋਇਆਗਾ, ਕਿਉਂਕਿ ਪਤਾ ਹੈ ਵੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਆ ਰਹੀ ਹੈ ਤੇ ਇੰਨੀ ਕਾਹਲੀ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਪਾਲਿਸੀ ਬਣਾਈ ਉਹਨਾਂ ਨੇ ਤੇ ਸਾਰੇ ਰੂਲਸ ਰੈਗੂਲੇਸ਼ਨ ਦਾ ਦੂਸਰੇ ਪਾਸੇ ਹੋ ਗਿਆ।
ਹੂੰ ਹੂੰ
ਤੇ ਹੁਣ ਉਹਨਾਂ ਨੂੰ ਪਤਾ ਵੀ ਗਾਈਡਲਾਈਨ ਜਿਹੜੀਆਂ ਯੂ ਜੀ ਸੀ ਦੀਆਂ ਨੇਗੀਆਂ, ਯੂ ਜੀ ਸੀ ਦੀਆਂ ਗਾਈਡਲਾਈਨ ਇਹਨਾਂ ਨੇ ਮੰਨ ਚੁੱਕੇ ਨੇਗੇ ਹਦਾਇਤਾਂ ਦੇ ਮੁਤਾਬਕ, ਕਿਉਂਕਿ ਜਦੋਂ ਇਹਨਾਂ ਨੂੰ ਲੈਕਚਰਰਾਂ ਨੂੰ, ਪ੍ਰੋਫੈਸਰਾਂ ਨੂੰ ਗ੍ਰੇਡ ਦਿੱਤੇ ਜਾ ਰਹੇ ਨੇ ਤਾਂ ਉਹ ਵੀ ਤਾਂ ਉਹਨਾਂ ਦੀ ਹਦਾਇਤਾਂ ਮੰਨੀਆਂ ਜਾਣਗੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਨੂੰ ਪਾਸੇ ਤੱਕ ਕੇ ਉਹ ਅਸਲ ਦੇ ਵਿੱਚ ਕਈ ਅਫਸਰ ਐਸੇ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ ਸਰਕਾਰਾਂ ਦੀ ਬੜੀ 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 ਕਿਰਕਰੀ ਕਰਾਉਂਦੇ। ਤੁਹਾਨੂੰ ਪਤਾ ਹੋਊਗਾ ਪਿਛਲੇ ਸਮੇਂ ਦੇ ਵਿੱਚ ਦੋ ਕੁ ਸਾਲ ਪਹਿਲਾਂ ਹੀ ਜਦੋਂ ਪੰਚਾਇਤੀ ਇਲੈਕਸ਼ਨ ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਵੱਡੇ ਬਿਊਰੋਕਰੈਟ ਉਹ ਸਸਪੈਂਡ ਵੀ ਹੋਏ ਸਨ।
ਹੂੰ
ਸਰਕਾਰ ਨੂੰ ਮਤਲਬ ਦੱਸਣਾ ਤਾਂ ਉਹਨਾਂ ਦਾ ਫਰਜ਼ ਬਣਦਾ ਨਾ, ਸਾਰੀ ਸਾਰੀ ਨੀਤੀ ਜੇ ਪਾਲਿਸੀ ਬਣਾਉਣੀ ਹੈ ਬੇਸ਼ੱਕ ਕੁਛ ਵੀ ਹੋਵੇ, ਉਹਦੇ ਵਾਸਤੇ ਰੂਲਸ ਰੈਗੂਲੇਸ਼ਨ ਨੂੰ ਤਾਂ ਫਾਲੋ ਕਰਨਾ ਪੈਂਦਾ। ਹੁਣ ਇਹਦੇ ਨਾਲ ਹੋ ਕੀ ਰਿਹਾ ਹੈਗਾ ਅਸਲ ਦੇ ਵਿੱਚ? ਉਹ ਤਾਂ ਕਰਨ ਵਾਲੇ ਕਰ ਗਏ, ਪੋਲੀਟੀਕਲ ਜਿਹਨੇ ਲਾਹਾ ਲੈਣਾ ਤੇ ਉਹ ਵੀ ਲੈ ਗਿਆ।
ਹੂੰ
ਅਸਲ ਦੇ ਵਿੱਚ ਇਹ ਇਹਨਾਂ ਅਧਿਆਪਕਾਂ ਦਾ ਜਾਂ ਇਹ ਪ੍ਰੋਫੈਸਰ ਸਾਹਿਬਾਨ ਜਿਹੜੇ ਗਿਆਰਾਂ ਸੌ ਅਠਵੰਜਾ ਜਿਹੜੇ ਹੁਣ ਜਿਨ੍ਹਾਂ ਦੇ ਉੱਪਰ ਇਸ ਤਰ੍ਹਾਂ ਦਾ ਫੈਸਲਾ ਆ ਗਿਆ, ਤੇ ਇਹਨਾਂ ਦੇ ਪਰਿਵਾਰਾਂ ਦਾ, ਇਹਨਾਂ ਦੇ ਰਿਸ਼ਤੇਦਾਰਾਂ ਦਾ, ਇਹਨਾਂ ਦਾ ਸਾਰੇ ਸੋਸ਼ਲ ਸਰਕਲ ਦੇ ਵਿੱਚ ਇਹਨਾਂ ਦੇ ਬੱਚਿਆਂ ਦਾ ਬੜਾ ਮਾੜਾ ਉਹ ਲੱਗਦਾ ਨਾ। ਇਹਦੇ ਵਿੱਚ ਸਾਡੀ ਐਜੂਕੇਸ਼ਨ ਪਾਲਿਸੀ ਦੇ ਉੱਪਰ ਬੜੇ ਵੱਡੇ ਸਵਾਲ।
ਕਹਿੰਦਾ ਭਾਵੇਂ ਕਿ ਜ਼ਿੰਦਗੀ ਦੇ ਇਸ ਪੜਾਅ ਉੱਤੇ ਫਿਰ ਨਵੇਂ ਸਿਰੋਂ ਇਹ ਸਾਰਾ ਕੁਝ ਲਿਆਉਣਾ, ਇਹ ਆਪਣੇ ਆਪ ਦੇ ਵਿੱਚ ਬੜੀ ਅਹਿਮ ਗੱਲ ਹੈ। ਖੈਰ, ਆਪਾਂ ਕਹਿ ਸਕਦੇ ਹਾਂ ਕਿ ਸਹਾਇਕ ਪ੍ਰੋਫੈਸਰਾਂ ਦੇ ਮਾਮਲੇ ਦੇ ਵਿੱਚ ਵਾਕਈ ਇੱਕ ਨਵਾਂ ਮੋੜ ਆਇਆ ਤੇ ਨਵਾਂ ਮੋੜ ਵੀ ਵੱਖਰੀ ਤਰ੍ਹਾਂ ਦਾ ਹੈ। ਮਾਹੌਲ ਵਾਕਈ ਗਮੀ ਨਾਲ ਜੁੜਿਆ, ਭਾਵੇਂ ਕਿ ਉਹ ਗੈਸਟ ਫੈਕਲਟੀ ਵਾਲਿਆਂ ਦਾ ਵੀ ਮਾਹੌਲ ਪਿਛਲੇ ਸਮੇਂ ਆਪਾਂ ਇਸ ਤਰ੍ਹਾਂ ਹੀ ਹੁੰਦਾ ਵੇਖਿਆ। ਖੈਰ, ਕੀ ਆਪਾਂ ਦੇਖਦੇ ਹਾਂ ਕਿ ਇਹ ਕੋਈ ਹੱਲ ਹੈ ਇਹ ਸਹਾਇਕ ਪ੍ਰੋਫੈਸਰਾਂ ਦਾ ਕਿ ਉਹਨਾਂ ਦੀ ਜਿਹੜੀ ਹੈ ਤਰਜ਼ੇ ਜ਼ਿੰਦਗੀ ਇਸ ਲੀਹ 'ਤੇ ਰਹਿ ਸਕਦੀ ਹੈ, ਜਾਂ ਬਾਕੀ ਹੁਣ ਇਹ ਫੈਸਲਾ ਇੰਪਲੀਮੈਂਟ ਹੀ ਹੋਏਗਾ?
ਦੇਖੋ ਭਿੰਡਰ ਸਾਹਿਬ, ਉਹਦਾ ਹਾਲੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਆ ਜੋ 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 ਆਇਆ ਹੈ ਜਿਹਦੇ ਮੁਤਾਬਕ ਇਹ ਹੈ, ਬਾਕੀ ਇਹਦਾ ਡਿਟੇਲਡ ਜਿਹੜੀ ਆਊਗੀ ਬਾਅਦ ਦੇ ਵਿੱਚ ਪਤਾ ਲੱਗ ਜਾਣਾ ਕਿ ਵੀ ਕਿਸ ਤਰ੍ਹਾਂ ਦਾ ਹੈਗਾ।
ਹੂੰ ਜੀ।
ਤੇ ਪਰੰਤੂ ਜਿਸ ਤਰ੍ਹਾਂ ਕਿ ਪ੍ਰੋਫੈਸਰ ਜੋ ਅਫੈਕਟਡ ਨੇ ਉਹਨਾਂ ਦੇ ਜਿਵੇਂ ਬਿਆਨ ਆ ਰਹੇ ਨੇ ਵੀ ਉਹ ਕਹਿੰਦੇ ਨੇ ਵੀ ਸਰਕਾਰ ਦੇ ਜਿਹੜੇ ਵਕੀਲਾਂ ਨੇ, ਸਰਕਾਰੀ ਵਕੀਲਾਂ ਨੇ ਪੂਰੀ ਤਰ੍ਹਾਂ ਕੇਸ ਨਹੀਂ ਡਿਫੈਂਡ ਕੀਤਾ, ਤੇ ਨਾਲ ਹੀ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਵੀ ਇਹ ਹੁਣ ਰਿਵਿਊ ਪਟੀਸ਼ਨ ਕੋਈ ਪਾਈ ਜਾਵੇ ਸੁਪਰੀਮ ਕੋਰਟ ਦੇ ਵਿੱਚ।
ਹੂੰ
ਵੱਖਰੀ ਵੱਖਰਾ ਉਹ ਹੈ, ਉਹਦੇ ਵਿੱਚ ਦੇਖਿਆ ਜਾਵੇ ਕਿਸ ਤਰ੍ਹਾਂ ਦਾ ਹੁੰਦਾ।
ਫਿਰ ਸਰਕਾਰ ਵੀ ਢਾਲ ਬਣਨ ਦੀ ਕੋਸ਼ਿਸ਼ ਕਰੇਗੀ ਖੈਰ ਇਹ ਸਹਾਇਕ ਪ੍ਰੋਫੈਸਰਾਂ ਲਈ, ਪਰ ਹਾਂ
ਹਾਂ ਬਿਲਕੁਲ ਬਿਲਕੁਲ, ਪਰ ਮਾਨਯੋਗ ਸੁਪਰੀਮ ਕੋਰਟ ਦੇ ਡਬਲ ਬੈਂਚ ਦਾ ਇਹ ਫੈਸਲਾ ਇਹਦੇ ਵਿੱਚ ਆਪਣੇ ਆਪ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਤੇ ਉਹਨਾਂ ਨੇ ਜੋ ਸਵਾਲ ਉਠਾਏ ਨੇਗੇ, ਉਹਨਾਂ ਨੇ ਨਾਲ ਹੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿਹਾ ਵੀ ਯੂਜੀਸੀ ਦੀਆਂ ਹਦਾਇਤਾਂ ਦੇ ਮੁਤਾਬਕ ਹੀ ਭਰਤੀ
ਹਾਂ, ਉਹ ਵੀ ਆਪਣੇ ਆਪ ਦੇ ਵਿੱਚ ਬੜੀ ਮਹੱਤਵ, ਹਾਂ ਹਾਂ ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ, ਸਿੱਧੇ ਤੌਰ ਤੇ ਸਪਸ਼ਟ ਫੈਸਲਾ ਹੈ ਕਿ ਜੇ ਭਰਤੀ ਰੱਦ ਕਰ ਦਿੱਤੀ ਗਈ। ਖੈਰ, ਅੱਜ ਦੇ ਇਸ ਸਾਰੇ ਮਾਹੌਲ ਦੇ ਵਿੱਚ ਕਿਵੇਂ ਜਿਮਨੀ ਚੋਣ ਬੁਖਾਰ ਪੰਜਾਬ ਦੇ ਵਿੱਚ ਤੇਜ਼ ਹੋਣ ਲੱਗਾ, ਤਰਨਤਾਰਨ ਜਿਮਨੀ ਚੋਣ ਪਿੜ ਦੀ ਗੱਲ, ਬੇਅਦਬੀਆਂ ਦਾ ਮਾਮਲਾ ਵਿਧਾਨ ਸਭਾ ਦੇ ਵਿੱਚ ਕਿਵੇਂ ਸਿਲੈਕਟ ਕਮੇਟੀ ਦੇ ਕੋਲੇ ਮਾਮਲਾ ਜਾਏਗਾ, ਛੇ ਮਹੀਨੇ ਹੋਰ ਇਹਦੇ ਤੇ ਚਰਚਾ ਹੋਏਗੀ, ਵਿਚਾਰ ਵਿਮਰਸ਼ ਲੋਕਾਂ ਤੋਂ ਲਏ ਜਾਣਗੇ, ਫਿਰ ਅੱਗੇ ਫੈਸਲਾ ਤੁਰੇਗਾ। ਵੇਖਣ ਵਾਲੀ ਗੱਲ ਹੈ ਕਿ ਭਾਈ ਗੁਰਜੀਤ ਸਿੰਘ ਖੇੜੀ ਨਿਗਾਹੀਆਂ ਜਿਹੜੇ ਚਾਰ ਸੌ ਫੁੱਟ ਉੱਚੇ ਟਾਵਰ ਉੱਤੇ ਨੇ, ਉਹ ਹੁਣ ਹੇਠਾਂ ਉਤਰਨਗੇ। ਖੈਰ, ਸਲਾਹ ਮਸ਼ਵਰਾ ਵੱਡੇ ਪੱਧਰ ਉੱਤੇ ਚੱਲ ਰਿਹਾ ਤੇ ਨਾਲ ਹੀ ਜਿਹੜੇ ਸੁਪਰੀਮ ਕੋਰਟ ਵੱਲੋਂ ਪੰਜਾਬ ਦੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਜਿਹੜੀ ਰੱਦ ਕਰ ਦਿੱਤੀ ਗਈ ਹੈ, Punjab and Haryana high court ਦਾ ਫੈਸਲਾ ਵੀ ਖਾਰਜ ਕਰ ਦਿੱਤਾ ਗਿਆ ਹੈ। ਸੂਬਾ ਸਰਕਾਰ ਨੂੰ ਯੂਜੀਸੀ ਦੇ ਨਿਯਮ ਮੁਤਾਬਕ ਭਰਤੀ ਕਰਨ ਦੇ ਹੁਕਮ ਦਿੱਤੇ ਗਏ ਹੈ। ਕਈ ਤਰ੍ਹਾਂ ਦਾ ਕਹਿਣ ਦਾ ਭਾਵ ਕਿ ਇਸ ਮਾਮਲੇ ਦੇ ਵਿੱਚ ਮੋੜ ਆਇਆ। ਦਿਨ ਦਾ ਸਾਰਾ ਹੀ ਮਾਮਲਾ ਅੱਜ ਕਈ ਮੋੜ ਕੋੜ ਵਾਲਾ ਸੀਗਾ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸਹਿਯੋਗ ਵਜੋਂ ਸ਼ਾਮਲ ਰਹੇ ਉੱਘੇ ਚਿੰਤਕ ਪੰਜਾਬ ਉੱਘੇ ਚਿੰਤਕ ਤੇ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਰੱਬ ਰਾਖਾ।
ਬਹੁਤ ਬਹੁਤ ਧੰਨਵਾਦ ਜੀ।
E-Mission Punjabi.